ਤੇ ਕੀ ਮੈਸੇਜ ਦੇਣਾ ਚਾਹੋਗੇ?
ਹਾਲੇਲੂਇਆ। ਦੇਸ਼ਾਂ ਵਿਦੇਸ਼ਾਂ ਵਿੱਚ ਔਰ ਪੰਜਾਬ ਇੰਡੀਆ ਦੇ ਵਿੱਚ ਵੱਸਦੇ ਹੋਏ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਤੁਹਾਡਾ ਪਾਸਟਰ, ਪਾਸਟਰ ਨਿਸ਼ਾਨ ਖੋਖਰ, All Glory Jesus Christ Church ਦੀ ਵੱਲੋਂ, ਸਾਰੀ ਕਲੀਸਿਆ, ਸਾਰੀਆਂ ਬ੍ਰਾਂਚਾਂ ਦੀ ਵੱਲੋਂ ਮੈਂ ਤੁਹਾਨੂੰ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਔਰ ਮੈਂ ਵਿਸ਼ਵਾਸ ਕਰਦਾ ਕਿ ਯੀਸ਼ੂ ਮਸੀਹ ਨੇ ਜੋ ਪਿਆਰ ਦਾ ਸੁਨੇਹਾ ਦੇ ਕੇ ਸਾਨੂੰ ਭੇਜਿਆ ਵਾ, ਅਸੀਂ ਪਿਆਰ ਦਾ ਸੁਨੇਹਾ, ਇਹ ਕ੍ਰਿਸਮਸ ਜਿਹੜਾ ਵਾ, ਇਹ ਪਿਆਰ ਦਾ ਸੰਦੇਸ਼ ਵਾ ਔਰ ਪਿਆਰ ਦੇ ਸੰਦੇਸ਼ ਨੂੰ ਲੈ ਕੇ ਅਸੀਂ ਬੜੇ ਚਾਵਾਂ, ਬੜੇ ਉਤਸੁਕ ਹਾਂ। ਔਰ ਮੈਂ ਵਿਸ਼ਵਾਸ ਕਰਦਾ ਇਹ ਜਨਮ ਦਿਹਾੜਾ ਬਹੁਤ ਸਾਰੇ ਲੋਕਾਂ ਦੇ ਲਈ ਆਸ਼ੀਸ਼ ਦਾ ਕਾਰਨ ਹੋਵੇਗਾ, ਕਿਉਂਕਿ ਅਸੀਂ ਜਾਣਦੇ ਹਾਂ ਕਿ ਯੀਸ਼ੂ ਮਸੀਹ ਨੇ ਜਗਤ ਨੂੰ ਇਦਾਂ ਦਾ ਪ੍ਰੇਮ ਕੀਤਾ ਕਿ ਉਹਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਤਾਂ ਜੋ ਹਰੇਕ ਜਿਹੜਾ ਉਹਦੇ ਉੱਤੇ ਨਿਹਚਾ ਕਰੇ, ਵਿਸ਼ਵਾਸ ਕਰੇ, ਉਹ ਉਧਾਰ ਪਾਵੇ। ਹਾਲੇਲੂਇਆ। ਔਰ ਮੈਂ ਦੱਸਣਾ ਚਾਹੁੰਦਾ ਕਿ ਯੀਸ਼ੂ ਮਸੀਹ ਕਿਸੇ ਧਰਮ ਜਾਤ ਦਾ ਨਹੀਂ ਆ, ਔਰ ਯੀਸ਼ੂ ਮਸੀਹ ਇਨਸਾਨੀਅਤ ਦਾ ਵਾ ਔਰ ਇਨਸਾਨੀਅਤ ਨੂੰ ਪਿਆਰ ਕਰਦਾ, ਕਿਉਂਕਿ ਉਹਨੇ ਜਗਤ ਨੂੰ ਇਦਾਂ ਦਾ ਪਿਆਰ ਕੀਤਾ ਕਿ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ ਵਾ। ਹਾਲੇਲੂਇਆ। ਅੱਜ ਬਹੁਤ ਸਾਰੇ ਲੋਕ ਵਾਦਾਂ ਵਿਵਾਦਾਂ ਵਿੱਚ ਘਿਰੇ ਹੋਏ ਨੇ ਕਿ ਸ਼ਾਇਦ ਕੋਈ ਯੀਸ਼ੂ ਮਸੀਹ ਨੂੰ ਮੰਨਣ ਵਾਲਾ, ਉਹਦਾ ਧਰਮ ਪਰਿਵਰਤਨ ਕੀਤਾ ਜਾਂਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਅਗਰ ਤੁਸੀਂ ਯੀਸ਼ੂ ਮਸੀਹ ਨੂੰ, ਉਹਦੇ ਪਿਆਰ ਨੂੰ ਚੱਖੋਗੇ, ਉਹਦੇ ਪਿਆਰ ਨੂੰ ਵੇਖੋਗੇ ਔਰ ਤੁਸੀਂ ਜਾਣ ਲਓਗੇ ਕਿ ਯੀਸ਼ੂ ਮਸੀਹ ਧਰਮ ਜਾਤ ਨਹੀਂ ਬਦਲਦਾ, ਉਹ ਸਿਰਫ ਦਿਲ ਬਦਲਦਾ ਵਾ। ਜਿਹਦਾ ਦਿਲ ਪਰਿਵਰਤਨ ਹੋ ਜਾਂਦਾ ਵਾ, ਉਹਦੇ ਘਰ ਬਦਲ ਜਾਂਦੇ ਨੇ ਯੀਸ਼ੂ ਦੇ ਨਾਮ 'ਚ। ਆਮੀਨ। ਔਰ ਮੈਂ ਆਸ ਕਰਦਾ ਵਾਂ ਕਿ ਜਿਸ ਤਰ੍ਹਾਂ ਸਾਰੇ ਪੰਜਾਬ ਇੱਕ ਇਹ ਕ੍ਰਿਸਮਸ ਦਿਹਾੜਾ ਜਿਹੜਾ ਵਾ ਪੂਰੇ ਵਰਲਡ ਦੇ ਵਿੱਚ ਜਿਹੜਾ ਵਾ ਉਹ ਹਰ ਜਗ੍ਹਾ ਤੇ ਚਾਵਾਂ ਦੇ ਨਾਲ ਮਨਾਇਆ ਜਾਂਦਾ ਵਾ। ਹਾਲੇਲੂਇਆ। ਔਰ ਮੈਂ ਧੰਨਵਾਦ ਕਰਦਾ, ਅਸੀਂ ਆਪਣੀ ਮਿਨਿਸਟਰੀ ਦੇ ਨਾਲ ਚਾਰੇ ਬ੍ਰਾਂਚਾਂ ਦੇ ਵਿੱਚ ਅਸੀਂ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਮਨਾਉਣ ਜਾ ਰਹੇ ਹਾਂ। ਔਰ ਮੈਂ ਵਿਸ਼ਵਾਸ ਕਰਦਾ ਇਹ ਜਨਮ ਦਿਹਾੜਾ ਬਹੁਤ ਸਾਰੇ ਲੋਕਾਂ ਦੇ ਲਈ ਖੁਸ਼ੀਆਂ ਤੇ ਆਨੰਦ ਲੈ ਕੇ ਆਏਗਾ, ਇਹ ਭੁੱਲੇ ਭਟਕਿਆਂ ਨੂੰ ਆਪਣੇ ਵੱਲ ਮੋੜੇਗਾ। ਮੈਂ ਵਿਸ਼ਵਾਸ ਕਰਦਾ ਕਿ ਜਿਹੜੇ ਲੋਕ ਬੰਧੁਆਈ ਦੇ ਵਿੱਚ ਨੇ, ਉਹ ਛੁਡਾਏ ਜਾਣਗੇ। ਜਿਹੜੇ ਲੋਕ ਸ਼ਰਾਬ ਦੇ ਹੇਠ ਨੇ, ਉਹਨਾਂ ਨੂੰ ਛੁਟਕਾਰਾ ਮਿਲੇਗਾ। ਜਿਹੜੇ ਲੋਕ ਪਰੇਸ਼ਾਨੀ ਹੇਠ ਵੱਸਦੇ ਨੇ, ਉਹਨਾਂ ਨੂੰ ਯੀਸ਼ੂ ਮਸੀਹ ਪਰੇਸ਼ਾਨੀਆਂ ਤੋਂ ਆਜ਼ਾਦ ਕਰਨਗੇ। ਹਾਲੇਲੂਇਆ। ਔਰ ਮੈਂ ਵਿਸ਼ਵਾਸ ਕਰਦਾ ਕਿ ਜੋ ਵੀ ਇਸ ਸੁਸਮਾਚਾਰ ਨੂੰ ਗ੍ਰਹਿਣ ਕਰੇਗਾ, ਕਿਉਂਕਿ ਇਹ ਸੁਸਮਾਚਾਰ ਬਹੁਤ ਸਾਰੇ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਬਦਲ ਰਿਹਾ ਵਾ। ਬਹੁਤ ਸਾਰੇ ਲੋਕ ਜਿਹੜੇ ਆ ਆਪਣੇ ਪਾਪਾਂ ਨੂੰ ਛੱਡ ਕੇ, ਗੁਨਾਹਾਂ ਨੂੰ ਛੱਡ ਕੇ, ਨੌਜਵਾਨ ਨਸ਼ਿਆਂ ਨੂੰ ਛੱਡ ਕੇ ਆਪਣੇ ਪਰਿਵਾਰਾਂ ਨੂੰ ਸਹੀ ਤਰੀਕੇ ਨਾਲ ਪਾਲ ਰਹੇ ਆ। ਹਾਲੇਲੂਇਆ। ਔਰ ਮੇਰੀ ਇਹੀ ਆਸ ਆ ਕਿ ਬਹੁਤ ਸਾਰੇ ਲੋਕਾਂ ਦੇ ਲਈ ਜਿਹੜਾ ਵਾ ਇਹ ਮੈਸੇਜ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੇ ਰਹੇ ਆ ਕਿ ਯੀਸ਼ੂ ਮਸੀਹ ਦਾ ਪ੍ਰਚਾਰ ਜਿਹੜਾ ਬਹੁਤ ਸਾਰੇ ਲੋਕਾਂ ਨੂੰ ਸ਼ਾਂਤੀ ਦੇ ਰਿਹਾ ਵਾ, ਉਹ ਹਰ ਘਰ ਦੇ ਵਿੱਚ ਰੋਸ਼ਨੀ ਲੈ ਕੇ ਆ ਰਿਹਾ ਵਾ। ਔਰ ਮੈਂ ਇਹੀ ਆਸ ਕਰਦਾ ਵਾਂ ਕਿ ਜਿਸ ਤਰ੍ਹਾਂ ਪਿਛਲੇ ਸਾਲਾਂ ਵਿੱਚ ਸ਼ਾਂਤੀਪੂਰਵਕ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਮਨਾਇਆ ਗਿਆ, ਉਹ ਇਸੇ ਤਰ੍ਹਾਂ ਵੱਖ-ਵੱਖ ਸ਼ਹਿਰਾਂ, ਵੱਖ-ਵੱਖ ਥਾਵਾਂ ਦੇ ਵਿੱਚ, ਕਈਆਂ ਥਾਵਾਂ ਤੇ ਸ਼ੋਭਾ ਯਾਤਰਾ ਦੇ ਦੁਆਰਾ ਯੀਸ਼ੂ ਮਸੀਹ ਦਾ ਪੈਗਾਮ ਰੋਡ ਦੇ ਉੱਪਰ, ਸੜਕਾਂ ਦੇ ਉੱਪਰ ਯੀਸ਼ੂ ਮਸੀਹ ਦਾ ਪ੍ਰਚਾਰ ਸੁਣਾਇਆ ਜਾਏਗਾ। ਤੁਸੀਂ ਦੇਖਦੇ ਹੋ ਕਿ ਹਰ ਜਗ੍ਹਾ ਤੇ ਯੀਸ਼ੂ ਮਸੀਹ ਦਾ ਜਿਹੜਾ ਜਨਮ ਦਿਹਾੜਾ ਵਾ, ਉਹ ਬੜੇ ਚਾਵਾਂ ਤੇ ਉਤਸ਼ਾਹਾਂ ਨਾਲ ਮਨਾਇਆ ਜਾ ਰਿਹਾ ਵਾ। ਹਾਲੇਲੂਇਆ। ਔਰ ਇਹ ਆਸ ਕਰਦੇ ਹਾਂ ਕਿ ਆਉਣ ਵਾਲਾ ਜਿਹੜਾ ਸਮਾਂ ਵਾ, ਆਉਣ ਵਾਲਾ ਜਿਹੜਾ ਦਿਨ ਵਾ, 25 ਦਸੰਬਰ ਨੂੰ ਸਾਰੇ ਹੀ ਰਲ ਕੇ ਅਸੀਂ ਯੀਸ਼ੂ ਮਸੀਹ ਦੇ ਨਾਮ ਨੂੰ ਉੱਚਾ ਕਰਾਂਗੇ। ਅਸੀਂ ਜਿਹੜੀਆਂ ਜੋ ਕੁਝ ਸਮੇਂ ਦੇ ਵਿੱਚ ਅਸੀਂ ਸ਼ੋਭਾ ਯਾਤਰਾ ਕੱਢਣ ਜਾ ਰਹੇ ਹਾਂ ਔਰ ਸ਼ੋਭਾ ਯਾਤਰਾ ਦੇ ਵਿੱਚ ਅਸੀਂ ਯਿਸੂ ਮਸੀਹ ਦੀਆਂ ਸੋਭਾ ਦੀਆਂ ਗੱਲਾਂ ਕਰਾਂਗੇ ਔਰ ਵਿਸ਼ਵਾਸ ਕਰਦੇ ਹਾਂ ਕਿ ਇਹ ਸੋਭਾ ਜਿਹੜੀ ਆ ਯਿਸੂ ਮਸੀਹ ਨੂੰ ਵੀ ਮਿਲੇਗੀ ਔਰ ਜੱਗ ਨੂੰ ਵੀ ਮਿਲੇਗੀ। ਹਾਲੇਲੂਇਆ। ਸੋ ਅਸੀਂ ਅਪੀਲ ਕਰਦੇ ਹਾਂ ਕਿ ਜਿੱਥੇ ਜਿੱਥੇ ਵੀ ਸਾਡੇ ਭੈਣ ਭਰਾ ਵੱਸਦੇ ਨੇ, ਯਿਸੂ ਮਸੀਹ ਦੇ ਨਾਮ ਦੇ ਵਿੱਚ ਖੁਸ਼ ਰਹੋ, ਸਲਾਮਤ ਰਹੋ। ਯਿਸੂ ਮਸੀਹ ਤੁਹਾਨੂੰ ਬਰਕਤ ਦੇਵੇ। ਸਭ ਨੂੰ ਜੈ ਮਸੀਹ ਦੀ।